ਖਬਰ ਤੁਹਾਨੂੰ ਖੰਨਾ ਦਿਖਾ ਰਹੇ ਹਾਂ, ਜਿੱਥੇ ਕਿ ਖੰਨਾ ਦੇ ਨਜ਼ਦੀਕ ਇੱਕ ਆਟੋ ਪਲਟਿਆ, ਜਿਸ ਦੇ ਵਿੱਚ ਜੋ ਸਵਾਰੀਆਂ ਬੈਠੀਆਂ ਸੀ ਉਹ ਇੱਕ ਪਰਿਵਾਰ ਕਿਸੇ ਆਪਣੇ ਰਿਸ਼ਤੇਦਾਰ ਦੀ ਮਰਗ ਭੋਗ ਤੇ ਜਾ ਰਹੀਆਂ ਸੀ। ਤਾਂ ਦੱਸਿਆ ਜਾ ਰਿਹਾ ਕਿ ਆਟੋ ਵਾਲਾ ਆਟੋ ਦਾ ਸੰਤੁਲਨ ਵਿਗਾੜ ਬੈਠਦਾ, ਜਿਸ ਤੋਂ ਬਾਅਦ ਜਾ ਕੇ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਕਿ ਪੂਰਾ ਪਰਿਵਾਰ ਜ਼ਖਮੀ ਹੋਇਆ ਹੈ ਤੇ ਨਾਲ ਦੀ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਬਹੁਤ ਹੀ ਮੰਦਭਾਗੀ ਖਬਰ ਹੈ। ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਇਸ ਪਰਿਵਾਰ ਲਈ, ਉਸ ਮ੍ਰਿਤਕ ਨੌਜਵਾਨ ਲਈ ਵਾਹਿਗੁਰੂ ਜ਼ਰੂਰ ਲਿਖ ਦਿਓ ਕਿ ਕਿਸੇ ਦੇ ਭੋਗ ਤੇ ਜਾਣਾ ਸੀ ਰਿਸ਼ਤੇਦਾਰੀ, ਪਰ ਆਪਣੇ ਹੀ ਇੱਕ ਪਰਿਵਾਰ ਦੇ ਮੈਂਬਰ ਨੂੰ ਇਹ ਗਵਾਹ ਬੈਠਦੇ ਨੇ। ਇੱਕ ਹਾਦਸਾ ਵਾ- ਵਾਪਰ ਗਿਆ, ਜਿਸ ਦੇ ਵਿੱਚ ਤੁਸੀਂ ਦੇਖੋ ਕਿਵੇਂ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਨਾਲ ਦੀ ਨਾਲ ਕਈ ਜਿਹੜੇ ਹੋਰ ਪਰਿਵਾਰਕ ਮੈਂਬਰ ਨੇ ਉਹ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਬਹੁਤ ਹੀ ਭਿਆਨਕ ਤਸਵੀਰਾਂ ਨੇ, ਭੁੱਬਾਂ ਮਾਰ-ਮਾਰ ਕੇ ਪਰਿਵਾਰ ਰੋ ਰਿਹਾ ਹੈ, ਜਿੱਥੇ ਕਿ ਰਿਸ਼ਤੇਦਾਰੀ 'ਚ ਜਾਣਾ ਸੀ ਪਰ ਦੂਜੇ ਪਾਸੇ ਇਹਨਾਂ ਦੇ ਆਪਣੇ ਘਰ ਹੀ ਸੱਥਰ ਵਿਛ ਗਏ। ਬਹੁਤ ਹੀ ਮੰਦਭਾਗੀ ਖਬਰ ਹੈ। ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰਦੇ ਰਹੋ ਤੇ ਨਾਲ ਦੀ ਨਾਲ ਅ, ਕਮੈਂਟਾਂ ਦੇ ਵਿੱਚ ਇਸ ਪਰਿਵਾਰ ਲਈ ਅਰਦਾਸ ਵਾਹਿਗੁਰੂ ਜ਼ਰੂਰ ਲਿਖਿਓ, ਕਿਉਂਕਿ ਇਹ ਪਰਿਵਾਰ ਦੇ ਉੱਤੇ ਬਹੁਤ ਹੀ ਭਿਆਨਕ ਜਿਹੜਾ ਭਾਣਾ ਵਾਪਰਿਆ, ਜਿਸ ਨੂੰ ਸੁਣ ਕੇ ਜਿਹੜੇ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਕਿਵੇਂ ਪਰਿਵਾਰ ਆਪਣੇ ਆਪ ਨੂੰ ਉਸ ਅ, ਜਿਹੜੇ ਹਾਦਸੇ ਤੋਂ ਬਾਹਰ ਕੱਢੇਗਾ, ਕਿਉਂਕਿ ਕੀ ਪਤਾ ਹੁੰਦਾ ਕਿ ਰਾਸਤੇ ਦੇ ਵਿੱਚ ਇਸ ਤਰੀਕੇ ਦਾ ਹਾਦਸਾ ਵਾਪਰਨਾ ਹੈ। ਤਾਂ ਦੱਸਿਆ ਜਾ ਰਿਹਾ ਕਿ ਆਟੋ ਦੇ ਨਾਲ ਕਿਸੇ ਟੱਕਰ ਵੀ ਨਹੀਂ ਹੋਈ, ਪਰ ਅ, ਸੰਤੁਲਨ ਵਿਗਾੜ ਬੈਠਿਆ ਜਦੋਂ ਆਟੋ, ਤਾਂ ਉਸ ਤੋਂ ਬਾਅਦ ਜਾ ਕੇ ਉਹ ਪਲਟ ਗਿਆ, ਜਿੱਥੇ ਵੀ ਦੱਸਿਆ ਜਾ ਰਿਹਾ ਕਿ ਸਲੁੰਦੀ ਤੇ ਉਕਤ ਪਰਿਵਾਰ ਸੀ। ਸਲੁੰਦੀ ਪਿੰਡ ਹੈ ਜੋ ਖੰਨੇ ਦੇ ਨਜ਼ਦੀਕ ਹੈ। ਦੱਸਿਆ ਜਾ ਰਿਹਾ ਕਿ ਰਿਸ਼ਤੇਦਾਰੀ 'ਚ ਭੋਗ ਸੀ ਤੇ ਸਲੁੰਦੀ ਪਿੰਡ ਤੋਂ ਕੋਟਲੀ ਖਮਾਣੋ ਦੇ ਨਜ਼ਦੀਕ ਇਹ ਆਟੋ ਜਾ ਰਿਹਾ ਸੀ, ਤਾਂ ਸੂਏ ਵਾਲੇ ਰੋਡ।
ਕੀ ਘਟਨਾ ਕੀ ਵਾਪਰੀ ਹੈ ਜੀ ਇਹ?
ਇਹ ਤਾਂ ਬਸ ਚੰਗੇ ਭਲੇ ਜਾਣੇ ਜੀ, ਮਤਲਬ ਟੈਂਪੂ ਪਲਟੇ ਖਾ ਗਿਆ, ਘੁੰਮ ਗਿਆ ਜੀ।
ਤੇ ਕਿੱਥੋਂ ਕਿੱਥੇ ਜਾ ਰਹੇ ਸੀ ਜੀ?
ਆ ਸੇ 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 ਹੋਇਆ ਜੀ ਕੰਮ।
ਜਾ ਕਿੱਥੋਂ ਰਹੇ?
ਸਲੌਦੀ ਸੋ- ਕੋਟਲੀ ਜਾਣਾ ਸੀ, ਸੰਸਕਾਰ ਤੇ ਜਾਣਾ ਸੀਗਾ ਜੀ।
ਆਟੋ 'ਚ ਕਿੰਨੇ ਕੁ ਜਣੇ ਸੀਗੇ ਜੀ?
ਪੰਜ ਛੇ ਕੁ ਜਾਣੇ ਸੀ, ਚਾਰ ਪੰਜ ਜਾਣੇ ਸੀ।
ਕੋਈ ਡੈਥ ਵੀ ਹੋਈ ਹੈ ਕਿਸੇ ਦੀ?
ਹਾਂ ਜੀ, ਹਾਂ ਜੀ, ਹਾਂ ਜੀ।
ਕੌਣ ਨੇ ਜਿਹਨੇ ਡੈਥ ਹੋਈ ਹੈ?
ਉਹ ਇਹਨਾਂ ਦਾ ਭਣੋਈਆ ਸੀ ਜੀ, ਹਰਦੇਵ ਸਿੰਘ ਦਾ ਜੀ।
ਤੇ ਬਾਕੀ ਜ਼ਖਮੀ ਹੋਏ ਨੇ ਜੀ?
ਬਾਕੀ ਬਸ ਉਹ ਵਿਚਾਰੇ ਸੱਟ ਸੁੱਟਾਂ ਲੱਗੇ ਜੀ, ਆਮ ਮਤਲਬ ਕਿਆ ਹੋ ਗਿਆ।
ਹੁਣ ਕਿੱਥੇ ਦਾਖਲ ਕਿੱਥੇ ਕਰਾਏ ਨੇ ਜੀ?
ਹੈ।
ਦਾਖਲ ਕਿੱਥੇ ਕਰਾਏ ਹੋਏ ਨੇ?
ਸਰਕਾਰੀ ਹਸਪਤਾਲ, ਸਰਕਾਰੀ ਹਸਪਤਾਲ ਸੀ।
ਇਹ ਤਾਂ ਕਿਸੇ ਨੇ ਕੋਈ ਹਿੱਟ ਤਾਂ ਨਹੀਂ ਕੀਤਾ ਜੀ?
ਨਾ ਜੀ, ਨਾ ਨਾ, ਕੋਈ ਕਾਹੇ ਦੇ ਵਿੱਚ ਨਹੀਂ ਲੱਗੇ ਜੀ। ਚੰਗੇ ਭਲੇ ਜਾਂਦੇ ਆ, ਮਤਲਬ ਜਾਣੀ ਮੂਹਰੇ ਵੱਲ ਲਾ ਲਓ ਵੀ ਘੁੰਮ ਕੇ ਅਗਲਾ ਤੇ ਜਾਂਦਾ ਜੀ। ਕਿੰਨੇ ਕੁ ਸਵਾਰੀ ਦੇ ਵਿੱਚ ਬੈਠੇ? ਚਾਰ ਪੰਜ ਸਵਾਰੀਆਂ ਦੇ ਵਿੱਚ ਜੀ।
ਨਹੀਂ ਸਰ, ਕੀ ਮਾਮਲਾ ਜਿਹੜਾ ਐਕਸੀਡੈਂਟ ਦਾ ਕੇਸ ਆਇਆ ਸੀ ਆਪਣੇ ਕੋਲ, ਕਿੰਨੇ ਪਏ?
ਸੇ ਜਿਹੜਾ ਹੈ ਪਿੰਡ ਦੇ ਕੋਲ ਜਿਹੜਾ ਹੈਗਾ ਆਟੋ ਉਲਟ ਗਿਆ ਤੇ ਉਹਦੇ ਵਿੱਚ ਚਾਰ ਪੇਸ਼ੈਂਟ ਆਏ ਆ, ਜਿਨ੍ਹਾਂ ਦੇ ਵਿੱਚੋਂ ਅ, ਦੋ ਕੀ ਕਹਿੰਦੇ ਫੀਮੇਲ ਪੇਸ਼ੈਂਟ ਹੈ, ਦੋ ਮੇਲ ਪੇਸ਼ੈਂਟ ਹੈ ਤੇ ਉਹਨਾਂ ਚੋਂ ਇੱਕ ਮੇਲ ਦੀ ਕੀ ਕਹਿੰਦੇ ਡੈਥ ਹੋ ਗਈ। ਤਿੰਨ ਜਿਹੜੇ ਪੇਸ਼ੈਂਟਸ ਹੈ ਉਹਨਾਂ ਨੂੰ ਕੁਝ ਸਕੈਲਪ ਦੀਆਂ ਇੰਜਰੀਜ਼ ਹੈ ਤੇ ਸਸਪੈਕਟਡ ਕਿ ਵੀ ਹੈਡ ਇੰਜਰੀ ਨਾ ਹੋਵੇ, ਤਾਂ ਉਹਦੇ ਵਾਸਤੇ ਸੀਟੀ ਸਕੈਨ ਜਿਹੜੇ ਹੈ ਕਰਵਾਏ ਜਾ ਰਹੇ ਆ ਤੇ ਹੋਰ ਕੀ ਕਹਿੰਦੇ ਉਹਨਾਂ ਦਾ ਬਣਦਾ ਜਿਹੜਾ ਟ੍ਰੀਟਮੈਂਟ ਹੈ ਉਹ ਦਿੱਤਾ ਜਾ ਰਿਹਾ।
ਬਾਕੀ ਤਿੰਨ ਦੀ ਜਿਹੜੀ ਹਾਲਤ ਖਤਰੇ ਤੋਂ ਬਾਹਰ ਹੈ?
ਹਾਂਜੀ ਹਾਂਜੀ, ਉਹ ਖਤਰੇ ਤੋਂ ਬਾਹਰ ਹੈ, ਉਹਨਾਂ ਦਾ ਟ੍ਰੀਟਮੈਂਟ ਹੋ ਰਿਹਾ ਜੀ।